ਸਭ ਤੋਂ ਪਹਿਲਾਂ PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਅੱਜ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਬਹੁਤ ਖਾਸ ਹੈ, ਕਿਉਂਕਿ ਕਾਫੀ ਸਾਥੀਆਂ ਦੇ ਸਾਨੂੰ ਇਸ ਰਿਗਾਰਡਿੰਗ ਮੈਸੇਜ ਆਏ ਕਿ NTT ਦੀ ਲੇਟੈਸਟ ਅਪਡੇਟ ਕੀ ਹੈ, ਉਹ ਸਾਨੂੰ ਦੱਸੋ। ਮੈਂ ਅੱਜ ਗੱਲ ਕਰੂੰਗਾ ਇਸ ਵੀਡੀਓ ਦੇ ਵਿੱਚ ਦੋ ਤੱਥਾਂ ਦੇ ਆਧਾਰ ਤੇ ਗੱਲ ਕਰੂੰਗਾ। ਉਹ ਤੱਥ ਕਿਹੜੇ-ਕਿਹੜੇ ਨੇ? ਇੱਕ ਤਾਂ NCET ਔਰ ਇੱਕ ਜਿਹੜੇ ਨੋਟੀਫਿਕੇਸ਼ਨ ਆਇਆ ਹੈ NTT ਦਾ, ਇੱਕ ਆਪਾਂ ਉਹਨਾਂ ਦੀ ਗੱਲ ਕਰਾਂਗੇ। ਠੀਕ ਹੈ, ਸਾਰੀ ਜਾਣਕਾਰੀ ਆਪਾਂ ਇਹਦੇ ਵਿੱਚ ਜਿਹੜੀ ਹੈ ਦਿਆਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੈਂ ਨੋਟੀਫਿਕੇਸ਼ਨ ਕਿਉਂ ਕਿਹਾ? ਨੋਟੀਫਿਕੇਸ਼ਨ ਜਿਹੜਾ ਅੱਜ ਤੋਂ 5 ਸਾਲ ਪਹਿਲਾਂ ਤੁਸੀਂ ਮੰਨ ਸਕਦੇ ਹੋ, ਵੈਸੇ ਤਾਂ ਚਲੋ 4 ਸਾਲ ਹੀ ਹੋਏ ਆ, 5 ਨਵੰਬਰ ਨੂੰ ਨੋਟੀਫਿਕੇਸ਼ਨ ਆਇਆ ਸੀ। ਅੱਜ ਉਹਦੀ ਇੱਕ ਕਾਪੀ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਔਰ ਉੱਥੋਂ ਕਲੀਅਰ ਹੋਏਗਾ ਕਿ 1 ਈਅਰ ਵਾਲੀ NTT ਜਿਹੜੀ ਤੁਸੀਂ ਇਗਨੋ ਤੋਂ ਕੀਤੀ ਹੈ, ਉਹ ਵੈਲਿਡ ਹੈ ਜਾਂ ਨਹੀਂ। ਇਸ ਚੀਜ਼ ਦਾ ਖੁਲਾਸਾ ਤੁਹਾਨੂੰ ਆਪ ਤੁਸੀਂ ਇਸ ਚੀਜ਼ ਨੂੰ ਦੇਖ ਪਾਓਗੇ। ਤਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਜਿਹੜੀ ਸਮੇਂ-ਸਮੇਂ ਤੋਂ ਤੁਹਾਨੂੰ ਮਿਲਦੀ ਰਹੇ। ਤਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ, ਉਹ ਪ੍ਰੂਫ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖੋ ਜਿਹੜਾ ਥੰਬਨੇਲ ਤੁਸੀਂ ਦੇਖਿਆ। ਔਰ ਦੂਜੀ ਗੱਲ, ਮੈਂ ਜਿਵੇਂ ਕਿਹਾ NCETE, National Council Teacher Education, ਉਹ ਕੀ ਕਹਿ ਰਹੀ ਹੈ ਕਿ 1 ਈਅਰ ਵਾਲੀ ਜਿਹੜੀ NTT ਹੈ ਨੋਟ ਵੈਲਿਡ, ਜਿਹੜੀ ਇਗਨੋ ਤੋਂ ਹੋ ਰਹੀ ਹੈ, NCET ਇਹ ਕਹਿ ਰਹੀ ਹੈ। ਤਾਂ ਚੰਡੀਗੜ੍ਹ ਵਿੱਚ ਜਿਹੜੀਆਂ NTT ਦੀ ਪੋਸਟ ਆਈਆਂ, ਉਹਦੇ ਵਿੱਚ ਜਿਹੜੀ NTT 1 year ਵਾਲੀ ਹੈ, ਜਿਹੜੀ ਇਗਨੋ ਤੋਂ ਕੀਤੀ ਜਾਂਦੀ ਹੈ, ਉਹ ਵੈਲਿਡ ਨਹੀਂ ਸੀ। ਠੀਕ ਹੈ, ਹੁਣ ਤੁਹਾਨੂੰ ਇਸ ਚੀਜ਼ ਦਾ ਪ੍ਰੂਫ ਤੁਸੀਂ ਕੱਲ ਟੈਟ ਬਾਜ਼ਰ ਅਫੀਸ਼ੀਅਲ YouTube channel ਦੇ ਉੱਪਰ ਤੁਸੀਂ ਦੇਖਿਆ, ਸਾਡੇ ਮਾਣਯੋਗ ਸਰ ਅਨਮੋਲ ਅਰੋੜਾ, ਉਹਨਾਂ ਨੇ ਇੱਕ ਆਰਟੀਆਈ ਪਾਈ, ਉਹਦੇ ਵਿੱਚ ਖੁਲਾਸਾ ਹੋਇਆ ਕਿ NCERT ਕਿਸ ਚੀਜ਼ ਨੂੰ ਪ੍ਰੈਫਰੈਂਸ ਦੇਗੀ ਜੇ NTT ਦੇ ਸੈਂਟਰ ਦੇ ਵਿੱਚ ਪੋਸਟਾਂ ਆਉਂਦੀਆਂ। ਤਾਂ ਸੈਂਟਰ ਔਰ ਸਟੇਟ ਦਾ ਰੂਲ ਅਲੱਗ-ਅਲੱਗ ਹੁੰਦਾ ਹੈ ਸਭ ਤੋਂ ਪਹਿਲਾਂ, ਠੀਕ ਹੈ। ਤਾਂ ਅੱਜ ਤੋਂ ਜਿਹੜਾ 5 ਨਵੰਬਰ ਨੂੰ ਪਹਿਲਾ ਨੋਟੀਫਿਕੇਸ਼ਨ ਆਇਆ, ਉਹਦੀ ਜਾਣਕਾਰੀ ਸਾਰੀ ਹੁਣ ਤੁਹਾਨੂੰ ਉਸ ਵੀਡੀਓ ਤੇ ਲੈ ਕੇ ਚੱਲਦੇ ਹਾਂ, ਉਸ PDF ਤੇ ਲੈ ਕੇ ਚੱਲਦੇ ਹਾਂ। ਤੁਸੀਂ ਖੁਦ ਦੇਖਿਓ ਕਿ ਜਿਹੜਾ ਉਹ ਕਿਸ ਤਰ੍ਹਾਂ ਦੀ ਜਾਣਕਾਰੀ ਉਸ ਨੋਟੀਫਿਕੇਸ਼ਨ ਦੇ ਦਿੱਤੀ ਗਈ ਹੈ। ਤੇ ਆਓ ਚੱਲਦੇ ਹਾਂ ਉਸ ਨੋਟੀਫਿਕੇਸ਼ਨ ਤੇ। ਇਹ ਉਹ ਨੋਟੀਫਿਕੇਸ਼ਨ ਹੈ ਜਿਹੜਾ ਜਿਸ ਦੀ ਅਸੀਂ ਤੁਹਾਨੂੰ ਗੱਲ ਕਰ ਰਹੇ ਹਾਂ। ਤਾਂ ਇੱਕ ਚੀਜ਼ ਨੂੰ ਸਮਝੋ, ਜਿਹੜਾ ਆ ਨੋਟੀਫਿਕੇਸ਼ਨ ਹੈ 18/4/2020 ਦਾ ਨੋਟੀਫਿਕੇਸ਼ਨ ਹੈ। ਤੁਸੀਂ ਦੇਖੋ 5 ਨਵੰਬਰ, ਮੈਂ ਜਿਵੇਂ ਤੁਹਾਨੂੰ ਕਿਹਾ 5 ਨਵੰਬਰ 2020 ਨੂੰ ਇਹ ਪੋਸਟਾਂ ਅਨਾਉਂਸ ਹੋਈਆਂ ਸੀ। ਇਹ ਉਸ ਪੋਸਟਾਂ ਦਾ ਨੋਟੀਫਿਕੇਸ਼ਨ ਹੈ ਜਿਹੜੀ ਪੋਸਟ ਆਈਆਂ ਸੀ 83 93, 83 93 ਜਿਹੜੀ ਅਨਾਉਂਸ ਹੋਈਆਂ ਸੀ ਪੋਸਟਾਂ, ਇਹ ਉਸ ਦਾ ਨੋਟੀਫਿਕੇਸ਼ਨ ਹੈ, ਠੀਕ ਹੈ। ਤੇ ਪਹਿਲਾਂ ਤੁਹਾਨੂੰ ਮੈਂ ਉਸ ਚੀਜ਼ ਦੇ ਉੱਪਰ ਲੈ ਕੇ ਚੱਲਦਾ ਜਿਹੜੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਔਰ ਖਾਸ ਹੈ। ਆਪਾਂ ਸਿੱਧਾ ਉਸ ਪੇਜ ਤੇ ਚੱਲਦੇ ਹਾਂ। ਬਾਕੀ ਜਿਹੜੇ ਸਾਥੀ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹ ਵੱਧ ਤੋਂ ਵੱਧ ਸ਼ੇਅਰ ਕਰਿਓ। 83 93 ਪੋਸਟਾਂ ਸੀ, ਠੀਕ ਹੈ ਜੀ। Pre primary school teacher, need based district wise allow above post shall be made by director, ਮਤਲਬ ਕਿ ਡਿਸਟ੍ਰਿਕਟ ਵਾਈਜ਼ ਪੋਸਟ ਨੂੰ ਵਧਾਇਆ ਜਾਂ ਘਟਾਇਆ ਵੀ ਜਾ ਸਕਦਾ ਹੈ, ਠੀਕ ਹੈ। ਇਹ ਤੁਹਾਡਾ ਪੇ ਗ੍ਰੇਡ ਸਾਰਾ ਦੱਸਿਆ ਹੋਇਆ ਹੈ। ਔਰ ਇਹ ਨੋਟੀਫਿਕੇਸ਼ਨ ਆਇਆ ਸੀ ਕਾਂਗਰਸ ਦੀ ਸਰਕਾਰ ਟਾਈਮ, ਠੀਕ ਹੈ। ਪਹਿਲਾਂ ਇਹਨਾਂ ਨੇ ਕੀ ਕਿਹਾ? ਸੀਨੀਅਰ ਸੈਕੰਡਰੀ ਸਕੂਲ, ਠੀਕ ਹੈ, ਸੀਨੀਅਰ ਸੈਕੰਡਰੀ ਸਕੂਲ ਕਲਾਸ 12, ਯਾਨੀ ਕਿ ਕੁਆਲੀਫਿਕੇਸ਼ਨ ਰੱਖੀ ਗਈ ਪਲੱਸ 2, ਵੀ ਪਲੱਸ 2 ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ। ਔਰ ਦੂਜੀ ਗੱਲ, ਜਿਹੜਾ ਹੁਣ ਮੇਨ ਪੁਆਇੰਟ ਹੈ, ਉਸ ਚੀਜ਼ ਨੂੰ ਦੇਖੋ, diploma or certificate in nursery teacher education program of a duration of not less than 1 year, ਮਤਲਬ ਕਿ 1 ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ, 1 ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ। Or any other course which is equivalent of theorist। ਉਹਨਾਂ ਨੇ ਕੀ ਕਿਹਾ ਕਿ 1 ਸਾਲ ਤੋਂ ਘੱਟ ਕੋਈ ਜਿਹੜਾ ਉਹ ਵੈਲਿਡ ਨਹੀਂ ਹੈ, ਜਿਹੜਾ 1 ਸਾਲ ਵਾਲਾ ਵੈਲਿਡ ਹੈ, 1 ਸਾਲ ਵਾਲਾ ਵੈਲਿਡ ਹੈ, ਮਤਲਬ ਕਿ 1 ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ। ਮਤਲਬ ਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ 1 ਸਾਲ ਤੋਂ ਘੱਟ ਨਹੀਂ ਹੋਣਾ ਚਾਹੀਦਾ, 1 ਸਾਲ ਤੋਂ ਉੱਤੇ ਜਾ। ਇਸ ਨੋਟੀਫਿਕੇਸ਼ਨ ਵਿੱਚ ਇਹ ਦੱਸਿਆ ਹੋਇਆ ਸੀ, ਕਿਉਂਕਿ ਉਸ ਤੋਂ ਬਾਅਦ ETT ਵਾਲਿਆਂ ਨੇ ਵੀ ਫਾਰਮ ਭਰਿਆ, ਇਹ ਵਾਲਾ ਫਾਰਮ, ਬਾਹਲਾ ਵਿਵਾਦ ਖੜਾ ਹੋਇਆ ਸੀ ਉਦੋਂ। ਉਸ ਟਾਈਮ 2364 ਦੀ ਹਜੇ ਉਹ ਭਰਤੀ ਰੁਲ ਰਹੀ ਸੀ ਤੇ ਉਦੋਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿਹੜੀ ਭਰਤੀ ਜਿਵੇਂ ਕਿ 2364 ਭਰਤੀ ETT ਦੀ ਅਨਾਉਂਸ ਹੋਈ ਸੀ, ਉਸ ਦੇ ਵਿੱਚ BEd involve ਸੀ। ਤਾਂ ਉੱਥੇ ਇਹ ਵੀ ਚੀਜ਼ ਸਮਝਿਆ ਗਿਆ ਕਿ ਜੇ BEd ਨੂੰ ETT ਵਿੱਚੋਂ ਬਾਹਰ ਕੱਢ ਦਿੱਤਾ ਗਿਆ ਤਾਂ NTT ਦੇ ਵਿੱਚੋਂ ਵੀ ETT ਨੂੰ ਬਾਹਰ ਕੱਢਿਆ ਜਾਊਗਾ, ਪਰ ਬੱਚੇ ਨੇ ਫਾਰਮ ਫਿਲਿੰਗ ਕੀਤੀ ਸੀ। ਤਾਂ ਇਹ ਨੋਟੀਫਿਕੇਸ਼ਨ ਹੈ, ਉਹ ਸੱਚ ਹੈ ਜੋ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਕਿਉਂਕਿ ਇਹ ਜ਼ਰੂਰੀ ਤਾਂ ਸੀਗਾ ਕਿਉਂਕਿ ਕਾਫੀ ਸਾਥੀ ਸਾਨੂੰ ਮੈਸੇਜ ਕਾਲ ਕਰਕੇ ਪੁੱਛਦੇ ਆ, ਤਾਂ ਸਾਡਾ ਇਹ ਮਕਸਦ ਹੁੰਦਾ ਕਿ ਅਸੀਂ ਉਹਨਾਂ ਨੂੰ ਵੀਡੀਓ ਰਾਹੀਂ ਜਾਣਕਾਰੀ ਦੇਈਏ, ਉਹ ਸਾਰੀ ਗੱਲ ਪਹੁੰਚਾਈਏ ਜਿਹੜੀ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ। ਠੀਕ ਹੈ, 5 ਨਵੰਬਰ ਦਾ ਨੋਟੀਫਿਕੇਸ਼ਨ ਹੈ ਸਾਰਾ, ਠੀਕ ਹੈ ਜੀ। ਔਰ ਪੋਸਟਾਂ ਸਿਰੇ ਨਹੀਂ ਚੜੀਆਂ, ਹੁਣ ਦੁਬਾਰਾ ਤੋਂ ਇਹ ਪੋਸਟਾਂ ਨੂੰ ਸਿਰੇ ਚੜਾਉਣ ਦੀ ਜਿਹੜੀ ਮੰਗ ਹੈ ਉਹ ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ। NTT union efforts ਕਰ ਰਹੀ ਹੈ, ਪਿੱਛੇ ਮੀਟਿੰਗਾਂ ਵੀ ਹੋਈਆਂ, ਠੀਕ ਹੈ। ਬਾਕੀ ਹਜੇ ਤੱਕ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਇਸ ਸੰਬੰਧੀ ਜਿਹੜੀ ਕੋਈ ਵੀ ਜਿਹੜੀ ਹੈ ਅਥਾਰਟੀ ਇਸ ਚੀਜ਼ ਦੀ ਨਹੀਂ ਦਿੱਤੀ ਕਿ ਕੀ ਕੁਆਲੀਫਿਕੇਸ਼ਨ ਰਹੇਗੀ ਕੀ ਨਹੀਂ। ਅੱਜ ਦੀ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਇਸ ਕੁਆਲੀਫਿਕੇਸ਼ਨ ਨੂੰ ਬਦਲ ਵੀ ਸਕਦੀ ਹੈ, ਪਰ ਫਿਲਹਾਲ ਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਉਹ ਆਇਆ ਸੀ ਉਸ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ 1 ਈਅਰ ਤੋਂ ਘੱਟ ਨਹੀਂ ਹੋਣੀ ਚਾਹੀਦੀ, 1 ਈਅਰ ਦੇ ਉੱਪਰ ਜਿਹੜਾ ਵੀ ਕੋਰਸ ਹੈ ਉਹ ਵੈਲਿਡ ਮੰਨਿਆ ਗਿਆ ਸੀ ਇਸ ਦੇ ਵਿੱਚ। ਮੰਨ ਲਓ ਤੁਸੀਂ ਜਿਹੜੀ ਇਗਨੋ ਤੋਂ ਕੀਤੀ ਹੈ, ਇਸ ਨੋਟੀਫਿਕੇਸ਼ਨ ਅਕੋਰਡਿੰਗ ਤੁਸੀਂ ਵੈਲਿਡ ਹੋ, ਠੀਕ ਹੈ ਜੀ। ਔਰ ਜੇ ਇਸ ਚੀਜ਼ ਦੇ ਵਿੱਚ ਸਰਵਿਸ ਰੂਲ ਦੇ ਵਿੱਚ ਕੋਈ ਚੇਂਜਿੰਗ ਹੁੰਦੀ ਹੈ ਤਾਂ ਉਹ ਬਾਅਦ ਦੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ, ਠੀਕ ਹੈ। ਪਰ ਇਸ ਚੀਜ਼ ਤੇ ਆਪਾਂ ਕੋਰਟ ਕੇਸ ਕਰ ਸਕਦੇ ਹਾਂ ਕਿ ਜਦੋਂ ਪਹਿਲਾ ਨੋਟੀਫਿਕੇਸ਼ਨ ਆਇਆ ਸੀ।
ਪਹਿਲਾ ਨੋਟੀਫਿਕੇਸ਼ਨ ਆਇਆ ਸੀ, ਉਸ ਦੇ ਵਿੱਚ ਸਾਨੂੰ ਵੈਲਿਡ ਦੱਸਿਆ ਗਿਆ ਸੀ, ਪਰ ਅੱਜ ਸਾਡਾ ਵੈਲਿਡ ਕਿਉਂ ਨਹੀਂ ਹੈ, ਆਪਾਂ ਇਸ ਚੀਜ਼ ਤੇ ਉਹ ਕਰ ਸਕਦੇ ਹਾਂ, ਕਿਉਂਕਿ ਆਪਣੀ ਗਲਤੀ ਨਹੀਂ ਹੈ। 8393 ਅਨਾਉਂਸ ਹੋਈਆਂ, ਕੈਂਸਲ ਹੋਈ ਭਰਤੀ, ਇਸ ਦੇ ਵਿੱਚ ਆਪਣਾ ਕਸੂਰ ਨਹੀਂ ਹੈ, ਸਰਕਾਰ ਦਾ ਕਸੂਰ ਹੈ। ਜਿਸ ਟਾਈਮ ਸਰਕਾਰ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਅਨਾਉਂਸ ਕੀਤੀਆਂ ਸੀ ਪੋਸਟਾਂ, ਔਰ ਜਿਹੜਾ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਰੱਦ ਕਰਤੀਆਂ ਪੋਸਟਾਂ। ਤਾਂ ਇਸ ਕਰਕੇ ਸਾਰੇ ਇਕੱਠੇ ਹੋਵੋ, ਠੀਕ ਹੈ। 5 ਨਵੰਬਰ ਦਾ ਇਹ ਨੋਟੀਫਿਕੇਸ਼ਨ ਹੈ 2020 ਦਾ। ਤੂੰ ਇਹ ਹਿਸਾਬ ਲਾ ਲਓ ਕਿ 2025 ਦਾ ਤੀਜਾ ਮਹੀਨਾ ਚੱਲ ਰਿਹਾ ਹੈ, ਲਗਭਗ ਖਤਮ ਹੋਣ ਵਾਲਾ ਹੈ, ਚੌਥਾ ਮਹੀਨਾ ਇਹਦੀ ਸਟਾਰਟਿੰਗ ਹੈ। ਦੇਖ ਲਓ ਤੁਸੀਂ ਕਿੰਨਾ ਸਮਾਂ, 4 ਸਾਲ, 4 ਸਾਲ ਤਾਂ ਸਿੱਧੇ ਹੀ ਹੋ ਗਏ 2020 ਤੋਂ, ਠੀਕ ਹੈ। ਤਕਰੀਬਨ ਲਗਭਗ 4 ਸਾਲ ਦਾ ਸਮਾਂ ਜਿਹੜਾ ਬੀਤ ਚੁੱਕਿਆ, ਪਰ ਹਜੇ ਤੱਕ ਕੋਈ ਇਸ ਸੰਬੰਧੀ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ, ਜਦ ਕਿ ਨਵੇਂ ਐਜੂਕੇਸ਼ਨ ਪ੍ਰੋਗਰਾਮ ਦੇ ਤਹਿਤ NTT ਦੀਆਂ ਨਵੀਆਂ ਵੈਕੈਂਸੀਜ਼ ਜਿਹੜੀ ਕ੍ਰੀਏਟ ਕੀਤੀਆਂ ਜਾਣੀਆਂ ਸੀ, ਤਾਂ ਹਜੇ ਤੱਕ ਪੰਜਾਬ ਸਰਕਾਰ ਉਸ ਚੀਜ਼ ਤੋਂ ਭੱਜ ਰਹੀ ਹੈ, ਮੀਟਿੰਗਾਂ ਤੋਂ ਵੀ ਭੱਜ ਰਹੀ ਹੈ, ਕੋਈ ਖੁੱਲ੍ਹ ਕੇ ਗੱਲ ਨਹੀਂ ਕਰ ਰਹੀ। ਹਰ ਇੱਕ ਚੀਜ਼ ਦਾ ਪ੍ਰੂਫ ਲੈਣ ਵਾਸਤੇ ਆਪ ਨੂੰ ਆਰਟੀਆਈ ਪਾ ਪਾ ਕੇ ਜਿਹੜਾ ਪ੍ਰੂਫ ਲੈਣਾ ਪੈਂਦਾ। ਤਾਂ ਇਹ ਬਹੁਤ ਵੱਡੀ ਖਾਮੀ ਹੈ ਜਿਹੜੀ ਪੰਜਾਬ ਸਰਕਾਰ ਦੀ ਜੋ ਸਾਹਮਣੇ ਆ ਰਹੀ ਹੈ। ਤਾਂ ਇਸ ਚੀਜ਼ ਨੂੰ ਨਜਿੱਠਣ ਦੇ ਲਈ ਤੁਹਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਏਗਾ, ਮਤਲਬ ਤੁਹਾਨੂੰ ਸਾਰਿਆਂ ਨੂੰ, ਅਸੀਂ ਵੀ ਨਾਲ ਹੀ ਵਿੱਚ ਇਨਵੋਲਵ ਹੈ, ਸਾਡੀ ਵੀ NTT ਕੀਤੀ ਹੋਈ ਹੈ। ਤਾਂ ਆਪਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪਏਗਾ, ਯੂਨੀਅਨ ਦਾ ਸਾਥ ਦੇਣਾ ਪਏਗਾ, ਫਿਰ ਹੀ ਆਪਣਾ ਨੋਟੀਫਿਕੇਸ਼ਨ ਆਏਗਾ। ਔਰ ਆਪਾਂ ਜਿਹੜਾ ਹੈ ਇਸ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਉਹ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ 50,000 ਪਲੱਸ ਨੋਟ ਜਿਹੜੇ ਹੈ ਜਿਹੜੀਆਂ ਭਰਤੀਆਂ ਦਿੱਤੀਆਂ। ਤਾਂ ਮਾਨ ਸਾਹਿਬ, ਸਾਡੀ ਇਹ ਵੀ ਬੇਨਤੀ ਹੈ ਕਿ ਸਾਡਾ ਵੀ ਫਿਰ 50,000 ਦੇ ਵਿੱਚ ਜਿਹੜੀਆਂ ਪਲੱਸ ਤੁਸੀਂ ਨੌਕਰੀਆਂ ਕਹਿ ਰਹੇ ਹੋ, ਉਹਨਾਂ ਦੇ ਵਿੱਚ ਸਾਡੀਆਂ ਵੀ NTT ਦੀਆਂ ਵੈਕੈਂਸੀਜ਼ ਕੱਢ ਕੇ ਜਿਹੜੀ ਸਾਡੀ ਵੀ ਜਿਹੜੀ ਹੈ ਇਹ ਗੱਲ ਨੂੰ ਸੁਣਿਆ ਜਾਵੇ, ਸਾਡੀ ਜਿਹੜੀ ਜੈਨੂਅਨ ਮੰਗ ਨੂੰ ਸੁਣਿਆ ਜਾਵੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਤੱਕ ਇੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਉਹ ਆਵਾਜ਼ ਜੋ ਸਾਡੇ ਕੈਡਰ ਦੀ ਆਵਾਜ਼ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਜਿਹੜਾ ਹੈ ਉਸ ਚੀਜ਼ ਨੂੰ ਹੋਰ ਅੱਗੇ ਸਾਰੇ ਤੱਕ ਪਹੁੰਚਾ ਸਕਦੇ ਹੋ ਔਰ ਆਪਣਾ ਜਿਹੜਾ ਜੋ ਵੀ ਆਪਣਾ ਮਕਸਦ ਹੈ ਉਹ ਪੂਰਾ ਹੋਏਗਾ। ਸੋ ਸਾਰਿਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਹੀ ਆਪਾਂ ਜਿਹੜੇ ਆਉਣ ਵਾਲੇ ਆਪਣੇ ਮਕਸਦ ਨੇ, ਆਉਣ ਵਾਲਾ ਜੋ ਆਪਣਾ ਟਾਈਮ ਹੈ, ਉਹ ਆਪਾਂ ਵਧੀਆ ਲੈ ਕੇ ਆ ਸਕਦੇ ਹਾਂ। ਤਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਸੋ।
ਫਿਰ ਇੱਕ ਵਾਰ ਤੋਂ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਥੀ ਤੱਕ ਸ਼ੇਅਰ ਕਰਿਓ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।